ਸਾਡੇ ਸਿਰਾਂ ਤੇ ਪੱਗਾਂ ਨੇ, ਅਸੀਂ ਗਾਤਰੇ ਪਾਏ ਹੋਏ ਨੇ, ਅਸੀਂ ਚੋਲੇ ਪਾਏ ਹੋਏ ਨੇ, ਅਸੀਂ ਨਿਤਨੇਮ ਵੀ ਕਰਦੇ ਹਾਂ, ਅਸੀਂ ਗੁਰੂ ਨਾਨਕ ਦੇ ਸਿੱਖ ਵੀ ਆਪਣੇ ਆਪ ਨੂੰ ਅਖਵਾਉਂਦੇ ਹਾਂ। ਜੇ ਸਾਨੂੰ ਇਹ ਸਾਰਾ ਕੁਝ ਕਰਕੇ ਵੀ ਅਕਲ ਨਹੀਂ ਆਈ, ਤੇ ਸਾਡਾ ਸਿੱਖ ਹੋਣ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਫਿਰ ਸਿੱਖ ਨਾ ਹੋਏ। ਅਸੀਂ ਤਾਂ ਉੱਪਰੋਂ ਹੀ ਸਿਰਫ ਬਾਣਾ ਪਾ ਲਿਆ, ਉੱਪਰੋਂ ਹੀ ਕਛਹਿਰਾ, ਅਸੀਂ ਕਛਹਿਰੇ ਨੂੰ ਕਹਿੰਦੇ ਹਾਂ ਕਿ ਕਛਹਿਰਾ ਪਾ ਲਿਆ, ਅਸੀਂ ਗਾਤਰਾ ਪਾ ਲਿਆ, ਅਸੀਂ ਦਾੜ੍ਹੀ ਰੱਖ ਲਈ, ਅਸੀਂ ਦਸਤਾਰ ਬੰਨ੍ਹ ਲਈ। ਕੋਈ ਫਾਇਦਾ ਨਹੀਂ ਹੈ ਜੇ ਅਸੀਂ ਗੁਰੂ ਨਾਨਕ ਦੇ ਸਿੱਖ ਹੀ ਨਾ ਬਣ ਸਕੇ। ਆਹ ਗੁਰਦੁਆਰਾ ਹੈ। ਕਈ ਵਾਰੀ ਨਾ ਮੈਂ ਬਾਹਰ ਦੀਆਂ ਸਾਡੇ ਨਿਊਜ਼ ਆਉਂਦੀਆਂ, ਵੀਡੀਓਜ਼ ਵਗੈਰਾ ਦੇਖਦਾ ਹੁੰਦਾ, ਉੱਥੇ ਦਾ ਮੈਨੇਜਮੈਂਟ, ਇੱਕ ਪਿੱਛੇ ਇੱਕ ਵੀਡੀਓ ਆਈ ਸੀ, ਕੋਈ ਮੈਨੇਜਮੈਂਟ ਸੀ, ਕੋਈ ਕਮੇਟੀ ਦਾ ਹੋਣਾ, ਕੋਈ ਬਾਹਰ ਦਾ ਗੁਰਦੁਆਰਾ ਸੀ, ਇੰਗਲੈਂਡ ਦਾ, ਪਤਾ ਨਹੀਂ ਕਿੱਥੇ ਦਾ, ਯੂਕੇ ਦਾ ਸੀ। ਤੇ ਉਹ ਬੰਦੇ ਉੱਥੇ ਸਾਰੀ ਸੰਗਤ ਬੈਠੀ, ਭਾਈ ਕਿਤੇ ਬੈਠਾ ਸੀਗਾ, ਤੇ ਇੱਕ ਬੰਦੇ ਨੇ ਆ ਕੇ ਉੱਥੇ ਦਾ ਮੈਨੇਜਮੈਂਟ ਬੰਦਾ, ਪਤਾ ਨਹੀਂ ਉਹ ਪ੍ਰਧਾਨ ਸੀ ਸ਼ਾਇਦ ਉੱਥੇ ਦਾ, ਉਹ ਪ੍ਰਧਾਨ ਨੇ ਗ੍ਰੰਥੀ ਨੂੰ ਬੋਲਿਆ, "ਤੂੰ ਘੰਟਾ ਕਰਦਾ ਇੱਥੇ, ਤੂੰ ਘੰਟਾ ਕਰਦਾ।" ਇਹ ਸ਼ਬਦ ਇਦਾਂ ਦਾ ਵਰਤਿਆ ਉਹਨੇ, ਕਮੇਟੀ ਨੇ, ਪ੍ਰਧਾਨ ਨੇ ਗ੍ਰੰਥੀ ਲਈ। ਹੁਣ ਅਸੀਂ ਕਹਿੰਦੇ ਹਾਂ ਗ੍ਰੰਥੀ ਦੀ ਪਦਵੀ ਬੜੀ ਉੱਚੀ ਹੁੰਦੀ ਹੈ ਜੀ। ਬਾਬਾ ਬੁੱਢਾ ਜੀ ਵੀ ਗ੍ਰੰਥੀ ਰਹੇ ਨੇ, ਗੁਰੂ ਸਾਹਿਬਾਂ ਜੀ ਦੇ ਨਾਲ ਰਹੇ ਨੇ, ਬੜਾ ਲੰਬੀ ਉੱਚੀ ਪਦਵੀ ਹੁੰਦੀ ਹੈ। ਜੇ ਪਦਵੀ ਉੱਚੀ ਹੈ, ਫਿਰ ਇਹਨਾਂ ਪਦਵੀਆਂ ਵਾਲਿਆਂ ਦੀ ਅਸੀਂ ਰਿਸਪੈਕਟ ਕਿੰਨੀ ਕੁ ਕਰਦੇ ਹਾਂ? ਹਾਂ, ਗ੍ਰੰਥੀ ਉਹ ਵੀ, ਕਈ ਗ੍ਰੰਥੀ ਮਾੜੇ ਹੈਗੇ ਨੇ, ਇਹ 'ਚ ਕੋਈ ਸ਼ੱਕ ਨਹੀਂ। ਕੋਈ ਤਾਬਿਆ ਬਹਿ ਕੇ ਤਮਾਕੂ ਰਗੜ ਰਿਹਾ ਹੁੰਦਾ, ਕੋਈ ਤਾਬਿਆ ਬਹਿ ਕੇ ਗੇਮ ਖੇਡ ਰਿਹਾ ਹੁੰਦਾ ਮੋਬਾਈਲ ਤੇ, ਕੋਈ ਤਾਬਿਆ ਬਹਿ ਕੇ ਵੀਡੀਓ ਦੇਖ ਰਿਹਾ ਹੁੰਦਾ। ਪਿੱਛੇ ਕੁ ਤਾਂ ਮੈਂ ਇੱਕ ਵੀਡੀਓ ਵੀ ਦੇਖ ਰਿਹਾ ਸੀ, ਗ੍ਰੰਥੀ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਬੈਠਾ ਸੀਗਾ ਤੇ ਉਹ ਇਨਸਾਨ ਗੇਮ ਖੇਡ ਰਿਹਾ ਸੀਗਾ। ਇਹ ਹਾਲ ਹੈ। ਕਈ ਗ੍ਰੰਥੀ ਚੰਗੇ ਵੀ ਨੇ, ਮਾੜੇ ਵੀ ਨੇ, ਪਰ ਮੈਂ ਉਹਨਾਂ ਗ੍ਰੰਥੀਆਂ ਦੀ ਗੱਲ ਕਰ ਰਿਹਾ, ਉਹਨਾਂ ਗੁਰਦੁਆਰੇ ਦੇ ਪ੍ਰਬੰਧਕਾਂ ਦੀ ਗੱਲ ਕਰ ਰਿਹਾ, ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਨੇ ਅਸੀਂ ਗੁਰੂ ਦੇ ਸਿੱਖ ਹਾਂ। ਜੇ ਅਸੀਂ ਗੁਰੂ ਦੇ ਸਿੱਖ ਹਾਂ, ਫਿਰ ਅਸੀਂ ਗੁਰੂ ਸਾਹਿਬ ਦੇ ਸਿੱਖ ਬਣ ਕਿਉਂ ਨਹੀਂ ਸਕੇ? ਸਿੱਖ ਕਹਿਣ ਨਾਲ ਹੀ ਬਣ ਜਾਈਦਾ ਕਿ ਸਿੱਖ ਬਣਨਾ ਪੈਂਦਾ ਕਿ ਉਹਦੇ ਲਈ ਕੋਈ ਮੁਸ਼ੱਕਤ, ਉਹਦੇ ਲਈ ਕੋਈ ਮਿਹਨਤ ਕਰਨੀ ਪੈਂਦੀ ਹੈ? ਗੁਰੂ ਨਾਨਕ ਦੇਵ ਜੀ ਜਦੋਂ ਸਿੱਧਾਂ ਨੂੰ ਵੀ ਮਿਲਦੇ ਆ ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, "ਸ਼ਬਦ ਗੁਰੂ ਸੁਰਤ ਧੁਨ ਚੇਲਾ।" ਅਕਲ ਮੇਰਾ ਗੁਰੂ ਹੈ, ਗਿਆਨ ਮੇਰਾ ਗੁਰੂ ਹੈ, ਪਰ ਅਸੀਂ ਅਕਲ ਤੋਂ, ਉਹ ਗਿਆਨ ਤੋਂ ਵਿਹੂਣਾ ਹੋ ਕੇ, ਟੁੱਟ ਕੇ, ਦੂਰ ਹੋ ਕੇ ਅਸੀਂ ਉਹ ਕੰਮ ਕਰਨ ਲੱਗ ਗਏ ਜਿਹੜੇ ਕੰਮਾਂ ਤੋਂ ਸਾਨੂੰ ਗੁਰੂ ਨਾਨਕ ਨੇ ਖਹਿੜਾ ਛੁਡਾਇਆ ਸੀ। ਔਰ ਜਿੰਨੇ ਵੀ ਧਾਰਮਿਕ ਸਥਾਨ ਹੈ ਨਾ, ਮੈਂ ਸਭ ਤੋਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਹਰ ਵੀਡੀਓ ਵਿੱਚ, ਮੈਂ ਕਿਹਾ ਸਭ ਤੋਂ ਵੱਧ ਧਾਰਮਿਕ ਸਥਾਨ ਇੰਡੀਆ ਵਿੱਚ ਹੈ। ਮੰਦਿਰ ਇੱਥੇ ਨੇ, ਮਸਜਿਦ ਇੱਥੇ ਨੇ, ਗੁਰਦੁਆਰੇ ਇੱਥੇ ਨੇ, ਪਰ ਹਰ ਧਰਮ ਦਾ, ਹਰ ਮਜ਼ਹਬ ਦਾ ਇਨਸਾਨ ਇਹ ਕਹਿ ਰਿਹਾ ਕਿ ਮੇਰਾ ਜਿਹੜਾ ਧਾਰਮਿਕ ਸਥਾਨ ਹੈ ਉਹ ਬਹੁਤ ਪਵਿੱਤਰ ਹੈ। ਜੇ ਤੁਹਾਡਾ ਧਾਰਮਿਕ ਸਥਾਨ ਇੰਨਾ ਪਵਿੱਤਰ ਹੈ ਤੇ ਉੱਥੇ ਦੇ ਜਿਹੜੇ ਮੈਨੇਜਮੈਂਟ ਹੈ ਉਹ ਗ੍ਰੰਥੀ ਨੂੰ ਇਹ ਕਹਿੰਦੇ ਨੇ ਕਿ ਤੂੰ ਉਹ ਕਰਨਾ ਜੋ ਅਸੀਂ ਕਹਿਣਾ, ਕਿਉਂਕਿ ਜੇ ਸਾਡੀ ਗੋਲਕ ਨਾ ਭਰੀ ਤੇ ਸਾਡਾ ਨੁਕਸਾਨ ਹੈ, ਜੇ ਸਾਡੀਆਂ ਜੇਬਾਂ ਨਾ ਭਰੀਆਂ ਤੇ ਸਾਡਾ ਨੁਕਸਾਨ ਹੈ, ਗੋਲਕ ਭਰਨੀ ਚਾਹੀਦੀ ਹੈ। ਉੱਥੇ ਲੜਾਈਆਂ ਅੱਜ ਚੌਧਰਾਂ ਦੀਆਂ, ਉੱਥੇ ਲੜਾਈਆਂ ਅੱਜ ਪ੍ਰਧਾਨਗੀ ਦੀਆਂ। ਤੁਸੀਂ ਦੱਸੋ ਕਿਹੜਾ ਧਾਰਮਿਕ ਸਥਾਨ ਨਹੀਂ ਹੈ ਜਿੱਥੇ ਪ੍ਰਧਾਨਗੀ ਦੀ ਲੜਾਈ ਨਾ ਹੋਵੇ, ਚੌਧਰ ਦੀ ਲੜਾਈ ਨਾ ਹੋਵੇ ਕਿ ਭਾਈ ਗੋਲਕ ਭਰਦੀ ਹੈ, ਸਾਨੂੰ ਆਪ ਖਾਈ ਜਾਂਦੇ ਨੇ, ਸਾਨੂੰ ਤਾਂ ਹਿੱਸਾ ਹੀ ਨਹੀਂ ਦਿੰਦੇ ਹੈਗੇ। ਜੇ ਤੁਸੀਂ ਸਾਨੂੰ ਹਿੱਸਾ ਦਿਓਗੇ ਅਸੀਂ ਚੁੱਪ ਰਵਾਂਗੇ, ਜੇ ਨਾ ਦਿੱਤਾ ਤੇ ਅਸੀਂ ਰੌਲਾ ਪਾਵਾਂਗੇ। ਆਹ ਸਿਸਟਮ ਚੱਲ ਰਿਹਾ ਹੈ।
ਮਤਲਬ ਕਿ ਰੱਬ ਔਰ ਧਰਮ ਦੇ ਨਾਂ ਤੇ ਇੱਕ ਐਸਾ ਧੰਦਾ ਜਿਹੜਾ ਹੈ ਨਾ ਫਿਕਸ ਹੋ ਚੁੱਕਿਆ ਹੈ, ਜਿਹੜਾ ਪੁਜਾਰੀ ਜਿਹੜਾ ਹੈਗਾ, ਮੈਂ ਇੱਥੇ ਪੁਜਾਰੀ ਸ਼ਬਦ ਇਸ ਕਰਕੇ ਵਰਤਿਆ, ਪੁਜਾਰੀ ਗੁਰਦੁਆਰੇ ਵਿੱਚ ਵੀ ਹੁੰਦਾ, ਪੁਜਾਰੀ ਪੋਲੀਟੀਸ਼ੀਅਨ ਵਿੱਚ ਵੀ ਹੁੰਦਾ, ਪੁਜਾਰੀ ਮੰਦਰ ਵਿੱਚ ਵੀ ਹੁੰਦਾ, ਪੁਜਾਰੀ ਮਸਜਿਦ ਵਿੱਚ ਵੀ ਹੁੰਦਾ। ਪੁਜਾਰੀ ਇੱਕ ਸੋਚ ਹੈ ਜਿਹੜੀ ਇਨਸਾਨ ਨੂੰ ਰੱਬ ਧਰਮ ਦੇ ਨਾਂ ਤੇ ਤਾਂ ਲੁੱਟਦੀ ਲੁੱਟਦੀ ਹੈ ਤੇ ਪੋਲੀਟੀਸ਼ੀਅਨ ਦੇ ਨਾਂ ਤੇ ਵੀ ਲੁੱਟਦੀ ਹੈ, ਵੋਟਾਂ ਦੇ ਨਾਂ ਤੇ ਵੀ ਲੁੱਟਦੀ ਹੈ ਆਮ ਲੋਕਾਂ ਨੂੰ। ਇੱਕ ਸੋਚ ਹੈ ਜਿਹੜੀ ਇਨਸਾਨੀਅਤ ਨੂੰ ਲੁੱਟਣ ਦਾ ਕੰਮ ਕਰਦੀ, ਇਸ ਕਰਕੇ ਮੈਂ ਪੁਜਾਰੀ ਸ਼ਬਦ ਵਰਤਿਆ। ਜੇ ਅਸੀਂ ਕਿਰਪਾਨਾਂ ਹੀ ਚਲਾਉਣੀਆਂ ਗੁਰਦੁਆਰਿਆਂ ਦੇ ਵਿੱਚ, ਜੇ ਅਸੀਂ ਇੱਕ ਦੂਜੇ ਦੀਆਂ ਪੱਗਾਂ ਹੀ ਪੈਰਾਂ 'ਚ ਰੋਲਣੀਆਂ, ਫਿਰ ਸਾਡਾ ਸਿੱਖ ਹੋਣ ਦਾ ਕੀ ਫਾਇਦਾ ਹੋਇਆ? ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਆਪਣਾ ਅਸੀਂ ਮਜ਼ਾਕ ਹੀ ਆਪ ਹੀ ਬਣਾ ਲਿਆ। ਅੱਜ ਜਿੰਨੇ ਵੀ ਗੁਰਦੁਆਰੇ ਨੇ, ਉੱਥੇ ਸਿਰਫ ਚੌਧਰਾਂ ਦੀ ਭੁੱਖ ਹੈ, ਉੱਥੇ ਸਿਰਫ ਪ੍ਰਧਾਨਗੀਆਂ ਦੀ ਭੁੱਖ ਹੈ। ਬੰਦਾ ਤੁਹਾਨੂੰ ਕੋਈ ਜਿਹੜੇ ਸਿੰਘ ਸਭਾ ਦੇ ਗੁਰਦੁਆਰੇ ਖੁੱਲੇ ਨੇ, ਤੁਸੀਂ ਪੰਜ ਬੰਦੇ ਨਹੀਂ ਲੱਭਣੇ ਤੁਹਾਨੂੰ ਉੱਥੇ। ਤੁਸੀਂ ਜਾ ਕੇ ਦੇਖਿਓ ਕਿਸੇ ਦਿਨ, ਤੁਸੀਂ ਜਿੱਦਣ ਲੰਗਰ ਕਰਨਾ ਉਦਣ ਪੂਰਾ ਗੁਰਦੁਆਰਾ ਭਰਿਆ ਹੋਣਾ, ਉਹ ਵੀ ਬੰਦਾ ਆਇਆ ਹੋਣਾ ਜਿਹੜਾ ਕਦੇ ਗੁਰਦੁਆਰੇ ਦਿਖਿਆ ਹੀ ਨਹੀਂ, ਜਿਹੜਾ ਤੁਹਾਨੂੰ ਗਲੀ ਮਹੱਲੇ 'ਚ ਵੀ ਨਹੀਂ ਦਿਖਿਆ। ਪਰ ਜਿੱਦਣ ਤੁਸੀਂ ਸਵੇਰ ਨੂੰ ਜਾਣ ਲੱਗ ਪਏ, ਸ਼ਾਮ ਨੂੰ ਜਾਣ ਲੱਗ ਪਏ ਗੁਰਦੁਆਰੇ, ਤੁਹਾਨੂੰ ਪੰਜ ਬੰਦੇ ਨਹੀਂ ਦਿਖਣੇ ਉੱਥੇ। ਕਿਉਂ? ਕਿਉਂਕਿ ਅਸੀਂ ਸਿਸਟਮ ਐਦਾਂ ਦਾ ਬਣਾਇਆ ਵਾ ਕਿ ਭਾਈ ਤੁਸੀਂ ਗੋਲਕ ਭਰਵਾਓ ਬਸ, ਤੁਸੀਂ ਅਰਦਾਸਾਂ 'ਚੋਂ ਪੈਸਾ ਕਮਾਓ, ਤੁਸੀਂ ਕੀਰਤਨ ਦੇ ਵਿੱਚੋਂ ਪੈਸਾ ਕਮਾਓ, ਤੁਸੀਂ ਮਾਈਂਡ ਡਿਵੈਲਪ ਨਹੀਂ ਕਰਨਾ। ਜਦਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਮਾਈਂਡ ਡਿਵੈਲਪ ਕਰਦੀ ਹੈ, ਮਨ ਜੀਤੇ ਜਗ ਜੀਤ ਦੀ ਗੱਲ ਕਰਦੀ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਐਕਚੁਅਲ ਬਾਣੀ ਜੋ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਿਸ ਫਲਸਫੇ ਤੇ ਚੱਲੇ, ਉਹ ਅਸੀਂ ਦੱਸ ਰਹੇ ਹੀ ਨਹੀਂ ਹੈਗੇ, ਉਹ ਅਸੀਂ ਦੱਸਦੇ ਵੀ ਨਹੀਂ ਹੈਗੇ। ਕਿਉਂ? ਕਿਉਂਕਿ ਸਾਡੇ ਸਾਹਮਣੇ ਜਿਹੜੀ ਗੋਲਕ ਪਈ ਹੈ ਨਾ, ਸਾਡੀਆਂ ਜੇਬਾਂ ਪੈਸੇ ਨਹੀਂ ਆਉਣਗੇ ਫਿਰ ਸਾਡੇ ਕੋਲ, ਸਾਡੀਆਂ ਗੋਲਕਾਂ ਪੈਸੇ ਤੋਂ ਬਿਨਾਂ ਰਹਿ ਜਾਣਗੀਆਂ, ਸਾਡੀਆਂ ਜੇਬਾਂ ਬਿਨਾਂ ਪੈਸੇ ਤੇ ਰਹਿ ਜਾਣਗੀਆਂ। ਇਸ ਕਰਕੇ ਅਸੀਂ ਕੀ ਕਰਦੇ ਹਾਂ? ਅਸੀਂ ਗੱਪ ਗਪੋੜਾਂ ਜ਼ਿਆਦਾ ਸੁਣਾਉਂਦੇ ਹਾਂ, ਨਾ ਅਸੀਂ ਗੁਰੂ ਸਾਹਿਬਾਂ ਦਾ ਵਰਤਦੇ ਹਾਂ ਤੇ ਗੱਪ ਗਪੋੜਾਂ ਜ਼ਿਆਦਾ ਸੁਣਾਉਂਦੇ ਹਾਂ। ਇਸ ਕਰਕੇ ਸਾਡਾ ਮਕਸਦ ਜ਼ਿਆਦਾਤਰ ਮੈਨੇਜਮੈਂਟ ਜਿਹੜੀ ਵੀ ਹੈਗੀ ਆ ਕਿਸੇ ਵੀ ਗੁਰਦੁਆਰੇ ਦੀ, ਉਹ ਸਭ ਤੋਂ ਵੱਧ ਗੱਪ ਗਪੋੜਾਂ ਨੂੰ ਪ੍ਰਮੋਟ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਤੋਂ ਤਾਂ ਨਾ ਵਰਤਦੇ ਨੇ ਉਹ ਲੋਕ, ਨਾ ਵਰਤਦੇ ਨੇ। ਗੁਰੂ ਗ੍ਰੰਥ ਸਾਹਿਬ 'ਚ ਪੰਕਤੀ ਹੈ, ਕਹਿੰਦੇ ਕਿ ਪੂਜਾ ਪਾਠ ਸੰਸਾਰ ਕੀ ਕਾਰ। ਗੁਰੂ ਸਾਹਿਬ ਕਹਿੰਦੇ ਜਿੰਨੀ ਵੀ ਸਮਾਜ ਦੇ ਵਿੱਚ ਰੱਬ ਔਰ ਧਰਮ ਦੇ ਨਾਂ ਤੇ ਪੂਜਾ ਪਾਠ ਹੋ ਰਹੀ ਹੈ, ਉਹ ਧੰਦਾ ਹੈ, ਬਿਜ਼ਨਸ ਹੈ। ਉਹਦੇ ਵਿੱਚੋਂ ਪੈਸਾ ਕਮਾਇਆ ਜਾ ਰਿਹਾ, ਅਰਦਾਸਾਂ ਵਿੱਚੋਂ ਪੈਸਾ ਕਮਾਇਆ ਜਾਂਦਾ, ਕੀਰਤਨ ਵਿੱਚੋਂ ਪੈਸਾ ਕਮਾਇਆ ਜਾਂਦਾ, ਲੰਗਰ ਵਿੱਚੋਂ ਪੈਸਾ ਕਮਾਇਆ ਜਾਂਦਾ, ਈਵਨ ਕਥਾ ਕਰਕੇ ਵੀ ਪੈਸਾ ਕਮਾਇਆ ਜਾਂਦਾ। ਮੈਂ ਸਿਰਫ ਸਿੱਖਾਂ ਦੀ ਗੱਲ ਨਹੀਂ ਕਰ ਰਿਹਾ ਜਾਂ ਸਿੱਖ ਇਹੋ ਜਿਹੇ ਪ੍ਰਚਾਰਕਾਂ ਦੀ ਨਹੀਂ ਗੱਲ ਕਰ ਰਿਹਾ, ਉਹਨਾਂ ਦੀ ਵੀ ਗੱਲ ਕਰ ਰਿਹਾ ਜਿਹੜੇ ਹੋਰ ਧਰਮ ਦੇ ਨੇ, ਉਹ ਬਿਨਾਂ ਪੈਸੇ ਤੇ ਗੱਲ ਨਹੀਂ ਕਰਦੇ। ਜਿਹੜੇ ਕਹਿੰਦੇ ਨੇ ਨਾ ਸਭ ਮੋਹ ਮਾਇਆ ਕੁਛ ਨਹੀਂ ਨਾਲ ਜਾਣਾ, ਉਹ ਬਿਨਾਂ ਲਗਜ਼ਰੀ ਗੱਡੀਆਂ ਦੇ ਬਿਨਾਂ ਨਹੀਂ ਤੁਰਦੇ। ਉਹਨਾਂ ਦੇ ਹੱਥਾਂ 'ਚ ਮਹਿੰਗੇ ਮੋਬਾਈਲ ਨੇ ਐਪਲ ਦੇ, ਜਿਹੜਾ ਬੰਦਾ ਦਿਹਾੜੀ ਕਰਕੇ ਵੀ ਨਹੀਂ ਲੈ ਸਕਦਾ। ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਨੇ ਲੋਕੀ, ਮਹਿੰਗੀ ਮਹਿੰਗੀ ਕੰਟਰੀਆਂ ਵਿੱਚ ਘੁੰਮਦੇ ਨੇ। ਜਿੱਥੇ ਅਸੀਂ ਪੜ੍ਹੇ ਲਿਖੇ ਨੌਜਵਾਨ ਪੜ੍ਹਾਈ ਕਰਕੇ ਜਾਣ ਦੇ ਲਈ ਤਰਸਦੇ ਨੇ, ਉਹ ਬਾਬੇ ਬਣ ਕੇ ਘੁੰਮਦੇ ਨੇ ਉਸ ਕੰਟਰੀਆਂ ਵਿੱਚ। ਇਹ ਹਾਲ ਸਾਡੇ ਦੇਸ਼ ਦਾ ਹੈ। ਕਿਉਂ ਹਾਲ ਹੈ ਇਦਾਂ ਦਾ? ਕਿਉਂਕਿ ਅਸੀਂ ਅਕਲ ਤੋਂ ਹੀਣੇ ਆ, ਅਸੀਂ ਅਕਲ ਦਿਮਾਗ ਵਰਤਣਾ ਹੀ ਨਹੀਂ ਚਾਹੁੰਦੇ। ਤਾਂਹੀਓ ਤਾਂ ਸਾਡਾ ਜੰਗ ਲੱਗ ਗਿਆ ਦਿਮਾਗ ਨੂੰ। ਹੋਰ ਕੰਟਰੀਆਂ 'ਚ ਤੁਸੀਂ ਚੱਲ ਜਾਓ, ਉਹ ਕੰਟਰੀਆਂ ਇੰਡੀਆ ਨਾਲੋਂ ਬਹੁਤ ਅੱਗੇ ਆ। ਸਾਡੀ ਕੰਟਰੀ 'ਚ ਵਿੱਚ ਪੋਪੂਲੇਸ਼ਨ ਵੀ ਜ਼ਿਆਦਾ ਹੈ, ਰੱਬ ਰੱਬ ਧਰਮ ਧਰਮ ਵੀ ਬਹੁਤ ਹੁੰਦਾ, ਫਿਰ ਵੀ ਇਸ ਕੰਟਰੀ ਦੇ ਵਿੱਚ ਕਰਪਟ ਸਿਸਟਮ ਬਹੁਤ ਜ਼ਿਆਦਾ ਹੈ। ਜਦ ਕਿ ਰੱਬ ਰੱਬ ਧਰਮ ਧਰਮ ਤਾਂ ਇੱਥੇ ਹੁੰਦਾ, ਲక్ష్ਮੀ ਇੱਥੇ ਪੂਜੀ ਜਾਂਦੀ ਹੈ, ਰੱਬ ਰੱਬ ਤਾਂ ਇੱਥੇ ਹੁੰਦਾ ਹੈ। ਜਦ ਕਿ ਇਹ ਕੰਟਰੀ ਨੂੰ ਤਾਂ ਸਵਰਗ ਹੋਣਾ ਚਾਹੀਦਾ ਤਾਂ ਹੋਰ ਕੰਟਰੀਆਂ ਵਾਲਿਆਂ ਨੂੰ ਤਾਂ ਸਾਡੀ ਕੰਟਰੀ ਵੱਲ ਦੇਖ ਕੇ ਹੋਣਾ ਚਾਹੀਦਾ, ਯਾਰ ਅਸੀਂ ਤਾਂ ਇੰਡੀਆ ਜਾਣਾ, ਇੰਡੀਆ ਜਾ ਕੇ ਰਹਿਣਾ, ਕਿਉਂਕਿ ਉਹ ਕੰਟਰੀ ਸਵਰਗ ਹੈ। ਪਰ ਸਭ ਤੋਂ ਵੱਧ ਨਰਕ ਹੈ ਇਹ ਕੰਟਰੀ, ਨਰਕ ਬਣੀ ਵੀ। ਔਰ ਇਹ ਰੱਬ ਨੇ ਨਹੀਂ ਬਣਾਈ ਹੋਈ, ਇਹ ਇਨਸਾਨ ਨੇ ਬਣਾ ਲਈ।
ਰੱਬ ਵੀ ਉਹ ਚਲਾਕ ਮਾਈਂਡ ਵਾਲੇ ਇਨਸਾਨ ਦਾ ਘੜਿਆ ਹੋਇਆ ਹੈ ਜਿਹਨੇ ਪੂਜਾ ਦੇ ਨਾਂ ਤੇ, ਪਾਠਾਂ ਦੇ ਨਾਂ ਤੇ, ਕੀਰਤਨ ਦੇ ਨਾਂ ਤੇ, ਅਰਦਾਸਾਂ ਦੇ ਨਾਂ ਤੇ ਪੈਸਾ ਕਮਾਉਣਾ ਹੈ, ਕਿਉਂਕਿ ਉਹਨੂੰ ਪਤਾ ਮੈਂ ਕੰਮ ਨਹੀਂ ਕਰ ਸਕਦਾ, ਪਰ ਮੈਂ ਲੋਕਾਂ ਨੂੰ ਡਰਾ ਕੇ, ਰੱਬ ਰੱਬ ਦੀਆਂ ਕਥਾ ਸੁਣਾ ਕੇ, ਪੂਜਾ ਪਾਠ ਦੇ ਵਿੱਚੋਂ ਪੈਸਾ ਕਮਾ ਕੇ ਐਸ਼ ਜ਼ਰੂਰ ਕਰ ਸਕਦਾ। ਰੱਬ ਦਾ ਧੰਦਾ ਅੱਜ ਦੇ ਟਾਈਮ ਦੇ ਵਿੱਚ ਸਿਰੇ ਤੇ ਆ, ਜਣਾ ਖਣਾ ਬਾਬਾ ਬਣ ਕੇ ਅੱਜ ਦੇ ਟਾਈਮ ਦੇ ਵਿੱਚ। ਹੁਣ ਤੁਸੀਂ ਪੰਜਾਬ 'ਚ ਹੀ ਦੇਖੋ, ਕੋਈ ਬਾਲ ਘੁਮਾਉਣ ਲੱਗੇ, ਕਹਿੰਦੇ ਉਹ 'ਚ ਮਾਤਾ ਆ ਗਈ। ਹੁਣ ਉਹਨਾਂ ਨੇ ਮਾਤਾ ਹੁੰਦੀ ਵੀ ਯਾਰ, ਜਿਹੜਾ ਹੈਗਾ ਉਹ ਔਰਤਾਂ ਵਿੱਚ ਹੀ ਹੈ, ਜਨਾਨੀਆਂ ਵਿੱਚ ਹੈ, ਕੋਈ ਬੰਦੇ 'ਚ ਕੁਝ ਆਉਂਦਾ ਹੀ ਨਹੀਂ ਹੈਗਾ। ਕਿਉਂ? ਕਿਉਂਕਿ ਇਹ ਸਭ ਪਖੰਡ, ਇਹਨਾਂ ਨੂੰ ਪਤਾ ਹੈ ਕਿ ਅਸੀਂ ਪਖੰਡ ਕਰਕੇ ਜਿੰਨਾ ਪੈਸਾ ਕਮਾ ਸਕਦੇ, ਕੰਮ ਕਰਕੇ ਨਹੀਂ ਕਮਾ ਸਕਦੇ।